ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਹੇ ਸੱਚਾ ਪਾਤਸ਼ਾਹ, ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਮੇਰੇ ਦਾਤਾ ਸੱਚਾ ਪਾਤਸ਼ਾਹ, ਉਹਨਾਂ ਤੇ ਕਿਰਪਾ ਬਣਾਈ ਰੱਖੀ ਆਪਣੀ। ਸਾਰੇ ਖੁਸ਼ ਰਹਿਣ ਆਪਣੀ ਜ਼ਿੰਦਗੀ ਦੇ ਵਿੱਚ, ਆਨੰਦ ਮਾਣਨ ਆਪਣੀ ਜ਼ਿੰਦਗੀ ਦਾ, ਕਿਉਂਕਿ ਜ਼ਿੰਦਗੀ ਹੈ ਜਿਹੜੀ ਇਹ ਮਿਲ ਰਹੀ ਹੈ ਸਿਰਫ ਇੱਕ ਵਾਰ। ਮੁੜ ਕੇ ਪਤਾ ਨਹੀਂ ਅਸੀਂ ਕੁੱਤੇ ਬਣਨਾ, ਬਾਂਦਰ ਬਣਨਾ ਕਿ ਜਾਨਵਰ ਕਿਹੜਾ ਬਣਨਾ ਜਾਂ ਕਿਹੜਾ ਪੰਛੀ ਬਣਨਾ, ਸਾਨੂੰ ਨਹੀਂ ਪਤਾ ਹੈਗਾ। ਇਸ ਜ਼ਿੰਦਗੀ ਦੇ ਵਿੱਚ ਰੱਬ ਦਾ ਨਾਮ ਜਪੋ, ਦਾਨ ਪੁੰਨ ਕਰੋ ਤੇ ਆਪਣੀ ਜ਼ਿੰਦਗੀ ਨੂੰ ਸਫਲ ਕਰੋ। ਜਿਹੜੀਆਂ ਦੋ ਚੀਜ਼ਾਂ ਨਾਲ ਜਾਣੇ ਵਾਲੀਆਂ ਨੇ, ਨਾਮ ਜਾਊਗਾ ਨਾਲ, ਜਦ ਕੀਤਾ ਹੋਇਆ ਦਾਨ ਜਾਊਗਾ, ਤੁਹਾਡੇ ਚੰਗੇ ਕਰਮ ਕੀਤੇ ਹੋਏ ਨਾਲ ਜਾਣੇ ਨੇ, ਸਹਾਈ ਹੋਣੇ ਨੇ, ਬਾਕੀ ਸਭ ਕੁਝ ਇੱਥੇ ਹੀ ਰਹਿ ਜਾਣਾ। ਵਧੀਆ ਕੱਪੜੇ ਵੀ ਇੱਥੇ, ਗੱਡੀਆਂ ਵੀ ਇੱਥੇ, ਕੋਠੀਆਂ ਵੀ ਇੱਥੇ, ਸਭ ਕੁਛ ਇੱਥੇ ਹੀ ਰਹਿ ਜਾਣਾ ਹੈ। ਜਿੰਨਾ ਮਰਜ਼ੀ ਪੈਸਾ ਕਮਾ ਲਈਏ, ਕਿਉਂਕਿ ਸਿਕੰਦਰ ਵਰਗੇ ਜਿਨ੍ਹਾਂ ਨੇ ਦੁਨੀਆ 'ਤੇ ਰਾਜ ਕੀਤਾ, ਉਹ ਵੀ ਖਾਲੀ ਹੱਥ ਗਏ ਤੇ ਇਨਸਾਨ ਆਉਂਦਾ ਵੀ ਖਾਲੀ ਹੱਥ ਹੈ ਨਾ। ਬੜੇ ਯਤਨ ਕਰਦੇ ਹਾਂ ਆਪਾਂ। ਤੇ ਮਾਮੇ ਦੇ ਕੋਲ ਆਏ ਵੇ ਆ। ਮਾਮਾ ਸਾਡਾ ਹਾਏ ਹਾਏ ਕਰੀ ਜਾਂਦਾ, ਮਾਮਾ ਸਾਡਾ ਹਾਏ ਹਾਏ ਕਰੀ ਜਾਂਦਾ। ਉਹ ਹਾਏ ਹਾਏ ਨਹੀਂ, ਪੈਸਿਆਂ ਵਾਲੀ ਹਾਏ ਹਾਏ ਨਹੀਂ, ਇਹ ਹਾਏ ਹਾਏ ਮਾਮੇ ਦੀ ਹੋ ਰਹੀ ਵਿਚਾਰੇ ਦੇ ਦਰਦ ਹੈ। ਪਹਿਲਾਂ ਤਾਂ ਇਹਨੂੰ ਪਿੱਠ ਦੀ ਉਹਨੇ ਕਰਾਇਆ ਦਰਦ, ਤਾਂ ਹੁਣ ਇਹ ਕਹਿੰਦਾ ਮੇਰੇ ਦੋ ਕੁ ਦਿਨ ਤੋਂ, ਤਿੰਨ ਦਿਨ ਤੋਂ, ਕਿੰਨੇ ਤੋਂ,
ਹੈ ਪੰਜ ਦਿਨ ਹੋ ਗਏ।
ਚਾਰ ਪੰਜ ਦਿਨ ਹੋ ਚੱਲੇ, ਕਹਿੰਦਾ ਵੀ ਮੇਰੇ ਇੱਕ ਨਾ ਵੀ ਪਥਰੀ ਦਾ ਦਰਦ ਹੈ। ਫਿਰ ਤੁਹਾਨੂੰ ਪਤਾ ਪਥਰੀ ਦੇ ਦਰਦ ਦੇ ਵਿੱਚ ਨਾ ਕੋਈ ਸਾਲੀ ਦਵਾਈ ਕੰਮ ਕਰੇ, ਨਾ ਕੋਈ ਹੋਰ ਤਵੀਤ ਧਾਗੇ ਅਲਮ ਗਲਮ ਕੁਛ ਨਹੀਂ ਕੰਮ ਕਰਦਾ। ਜਦ ਉਹਨੇ ਹਟਣਾ ਤੁਹਾਨੂੰ ਨੇ ਆਪੇ ਹਟਣਾ। ਦੋ ਤਿੰਨ ਪ੍ਰਕਾਰ ਦੀਆਂ ਮਾਮੇ ਨੇ ਦਵਾਈਆਂ ਰੱਖੀਆਂ ਹੋਈਆਂ, ਵਿੱਚ ਆਯੁਰਵੈਦਿਕ ਰੱਖੀ ਹੋਈ ਹੈ, ਵਿੱਚ ਅੰਗਰੇਜ਼ੀ ਰੱਖੀ ਹੋਈ ਹੈ। ਇੱਕ ਆਹ ਕਿਹੜੀ ਹੈ ਜਿਹੜੀ ਚਿੱਟੀਆਂ ਗੋਲੀਆਂ ਵਾਲੀ, ਕਿਹੜੀ ਹੈ ਉਹ ਚਿੱਟੀਆਂ ਗੋਲੀਆਂ ਵਾਲੀ ਕਿਹੜੀ ਹੁੰਦੀ ਹੈ ਉਹ ਦਵਾਈ ਕਿਹੜੀ ਸੀ ਜਿਹੜੀ ਉਹ ਸੀਸੀ ਵਾਲੀ ਦਿਖਾਉਂਦਾ ਤੂੰ, ਕੀ ਕਿਹੜੀ ਆ ਉਹ?
ਪੱਥਰੀ ਦੀ ਹੈ।
ਉਹ ਪਥਰੀ ਦੀ ਤਾਂ ਹੈਗੀ ਆ, ਉਹ ਕਿਆ ਉਹ ਹੋਮੋਪੈਥੀ, ਹੋਮੋਪੈਥੀ ਵੀ ਰੱਖੀ ਹੋਈ ਹੈ।
ਹੋਮੋਪੈਥਿਕ ਵਾਲੀ।
ਹੋਮੋਪੈਥੀ ਵਾਲੀ ਦੇ ਵਿੱਚ ਵੀ ਉਹ ਇੰਨੀ ਕੁ ਸੀਸੀ ਮਿਲਦੀ ਜਿਹੜੀ ਕਹਿੰਦੇ ਜੀ ਖੋਰ ਕੇ ਕੱਢ ਦਿੰਦੀ ਹੈ ਬਾਹਰ। ਯਤਨ ਲੱਗਿਆ ਵਾ ਕਰਨ, ਪਰ ਜਿਹੜਾ ਹੁਣ ਦੁੱਖ ਮਾਮੇ ਨੇ ਕੱਟਣਾ ਉਹ ਕੱਟਣਾ ਹੀ ਪੈਣਾ ਹੈ ਹਰ ਹੀਲੇ।
ਨਾਲੇ ਹੈਲੋ,
ਹਾਂ, ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਆਪਣਾ ਪਰਮਾਤਮਾ ਸਾਨੂੰ ਰਾਜੀ ਖੁਸ਼ੀ ਰੱਖੇ ਸਾਰਿਆਂ ਨੂੰ। ਨਾਲੇ ਯਾਰ ਐਂ ਕਹਿੰਦੇ ਹੁੰਦੇ ਵੀ ਮਰਦ ਨੂੰ ਦਰਦ ਨਹੀਂ ਹੁੰਦਾ।
ਇਹ ਤਾਂ ਮਾਮੇ
ਡੈਲ
ਮਾਮੇ ਦਾ ਮੂੰਹ ਤਾਂ ਦੇਖ ਲੈ, ਬਿਮਾਰੀ ਕਰਕੇ ਕਿਹੋ ਜਿਹਾ ਨਿਕਲ ਗਿਆ ਵਿਚਾਰੇ ਦਾ। ਇੱਕ ਕਹਾਣੀ ਉਹ ਗੱਲ ਹੋ ਗਈ, ਮਾਮੇ ਦਾ ਰੰਗ ਪਹਿਲਾਂ ਕਾਲਾ ਤਾਂ ਕੋਈ ਬਿਮਾਰੀ ਨੇ ਹੋਰ ਕਾਲਾ ਕਰਤਾ ਤਾਲਾ।
ਮਾਮੇ ਨੇ ਸਭ ਨਾਲੋਂ ਵੱਧ ਦੇਖੀ ਫਿਲਮ। ਹੈਲੋ, ਮੇਰੀ ਗੱਲ ਸੁਣ, ਸਭ ਨਾਲੋਂ ਵੱਧ ਫਿਲਮ ਦੇਖੀ ਹੈ ਇਹਨੇ ਮਾਮੇ ਨੇ।
ਹਾਂ ਹਾਂ, ਉਹ
ਹਾਂ, ਸਾਨੂੰ ਡਾਇਲੌਗ ਸੁਣਾਇਆ ਕਰਦਾ, ਕਹਿੰਦਾ ਮਰਦ ਨੂੰ ਦਰਦ ਨਹੀਂ ਹੁੰਦਾ।
ਅੱਜ ਫਿਰ
ਹੁਣ ਮਾਮੂ ਨੂੰ ਪੁੱਛ ਲੈ, ਪੰਜ ਦਿਨ ਹੋ ਗਏ, ਬੁਰਾ ਹਾਲ ਹੋਇਆ ਪਿਆ।
ਚਲੋ ਜੀ, ਹਾਲ ਬੈਠੇ ਆ ਜੀ ਜਿੱਥੇ ਮਕਾਨ ਦੀ ਛੱਤ ਛਤਾਈ ਹੋ ਰਹੀ ਹੈ। ਇੱਥੇ ਆ ਹੁਣ ਕਿੱਦਾਂ ਪ੍ਰੋਸੈਸ ਚੱਲ ਰਿਹਾ। ਹੁਣ ਇੱਕ ਬੰਦਾ ਜਦੋਂ ਬਿਮਾਰ ਹੁੰਦਾ ਨਾ, ਫਿਰ ਬਈ ਵੀਹ ਸਮਾਨ ਹੁੰਦੇ ਜਿਹੜੇ ਪੂਰੇ ਕਰਨੇ ਵਾਲੇ ਹੁੰਦੇ। ਮੁੰਡੇ ਦੋਨੇ ਵਿਚਾਰੇ ਕੰਮ ਪਰ ਗਏ ਵੇ ਇੱਧਰ ਉੱਧਰ ਹਨਾ, ਤੇ ਔਖਾ ਸੌਖਾ ਟਾਈਮ ਨਿਕਲ ਰਿਹਾ।
ਨਾ ਕੋਈ ਨਹੀਂ,
ਅੱਜ ਮਿਸਤਰੀ ਨੇ ਆਉਣਾ, ਫੋਰਮੈਨ ਨੇ।
ਆਊਗਾ।
ਅੱਛਾ,
ਅੱਜ
ਚੱਲ ਫੋਰਮੈਨ ਨੂੰ ਆਉਣ ਦੇ, ਉਹਦੇ ਵਿਚਾਰ ਵਟਾਂਦਰਾ ਕਰਦੇ। ਮੈਨੂੰ ਮਾੜਾ ਜਿਹਾ ਊਂ ਤਾਂ ਸਮਝਾ ਦੇ ਇੱਥੇ ਵੀ ਕਿੱਕਣਾ ਕਿੱਕਣਾ ਛੱਤਣਾ ਕਿਆ ਇਹਦਾ, ਕਿੱਧਰ ਨੂੰ ਕਮਰਾ ਕਿਹੜਾ ਏ।
ਕਮਰੇ ਕੁਮਰੇ ਕਿੱਦਾਂ ਮਾਮੂ?
ਸਾਨੂੰ ਇਸ ਚਾਰ ਕਮਰੇ ਆ, ਉਂਗਲੀ ਜੀ ਘੁਮਾਤੀ, ਚਾਰ ਕਮਰੇ।
ਚਾਰ ਚਾਰ ਕਮਰੇ ਵਿੱਚ ਗੈਲਰੀ।
ਰਸੋਈ ਕਿੱਧਰ ਹੈ?
ਕਰ ਮਾਮੂ ਉੱਠ ਕੇ ਦੱਸ, ਉੱਠ ਉੱਠੂਗਾ ਮਾੜਾ, ਦਰਦ ਤਾਂ ਨਹੀਂ ਪਤਾ?
ਰਸੋਈ ਉਰੇ ਬਣੀ। ਨਾ ਬਸ।
ਚੱਲ ਹੈਗਾ ਮਰ ਜਾ ਹੁਣ, ਜਿਹੜਾ ਹੈਗਾ ਹੈਗਾ ਹੀ ਆ। ਚਲੋ ਦੱਸ। ਲਓ ਜੀ, ਇੱਥੇ ਦੇਖਦੇ ਆਇਆ ਮਾਮੂ, ਜਿਹੜਾ ਮੇਨ ਗੇਟ ਹੈ ਕਿੱਧਰ ਨੂੰ ਰੱਖਣਾ ਆਪਾਂ ਨੇ ਘਰ ਦਾ?
ਚਲੋ ਮਾਮੂ ਜੀ ਸਮਝਾਇਓ ਮਾੜਾ।
ਉਰੇ, ਇਹ ਇੱਥੇ, ਇਹ ਉਰੇ।
ਇੱਕ ਮਿੰਟ, ਇੱਥੇ ਤੇ ਐਂਟਰੀ ਕਿੱਥੇ ਲਾਉਣੀ ਵੀ ਹੈ? ਇੱਥੇ ਤੇ ਆਇਆ ਕਰੂੰਗੇ ਜੀ ਸਾਹਮਣੇ ਸੁਣੀ, ਉੱਥੇ ਆ ਕੇ ਮੋਟਰਸਾਈਕਲ ਖੜਾ, ਇੱਥੇ ਨੂੰ ਅਸੀਂ ਅੰਦਰ ਵੜ ਜਾਣਾ ਹੈ। ਇੱਥੇ ਇੱਥੇ ਨੂੰ ਵੜ ਗਏ। ਅੱਗੇ
ਇਹ ਇੱਕ ਕਮਰਾ ਹੋ ਗਿਆ।
ਇੱਕ ਕਮਰਾ ਥੋੜ੍ਹਾ ਨਾ ਹੋਇਆ, ਜਿੱਥੇ ਨੂੰ ਵੜ ਕੇ ਕਮਰਾ ਹੀ ਥੋੜ੍ਹਾ ਹੋਣਾ, ਕਮਰਾ ਤਾਂ ਇੱਧਰ ਹੋਊਗਾ ਫਿਰ।
ਨਹੀਂ, ਹਾਂ, ਇੱਧਰ ਹੀ ਸਾਈਡ।
ਇੱਧਰ ਦੋ ਕਮਰੇ ਬਣਾਉਣੇ ਇੱਕੋ ਬਰਾਬਰ ਦੇ, ਵਿਚਾਲੇ ਨੂੰ ਉੱਥੇ ਨੂੰ ਕੰਧ ਕੱਢ ਦੇਣੀ, ਕਹਿਣ ਦਾ ਭਾਵ
ਹਾਂ ਹਾਂ ਹਾਂ
ਇੱਕ ਕੰਧ ਕੱਢ ਕੇ ਇੱਥੇ ਤੇ ਇੱਕ ਕੰਧ ਸਿੱਧੀ ਜਾਊਗੀ,
ਹਾਂ,
ਉਹਨਾਂ ਦੇ ਦੋਨਾਂ ਦੇ ਦਰਵਾਜ਼ੇ ਆਏ ਨੂੰ।
ਗੱਬੇ ਨੂੰ, ਹਾਂ, ਗੈਲਰੀ 'ਚ।
ਹਾਂ, ਇਹ ਗੈਲਰੀ ਨੂੰ, ਠੀਕ ਹੈ।
ਹਾਂ
ਦੋ ਦੋ ਰੂਮ ਇਹ ਹੋ ਗਏ ਤੇਰੇ, ਠੀਕ ਹੈ।
ਹਾਂ।
ਅੱਗੇ
ਅੱਗੇ ਫਿਰ ਪਰ ਇਹ ਅਸੀਂ ਥੋੜ੍ਹੇ ਜਿਹੇ ਉੱਪਰ ਜਾਣਾ ਹੈ ਜੇ, ਇੱਥੇ ਜੇ ਇੱਥੇ ਜੇ ਜਾਣਾ ਸੀ ਨਾ, ਉੱਥੇ ਇੱਕ ਹਾਲ ਵੀ ਲੰਬੇ ਵਾਲਾ ਸਿੱਧਾ।
ਉਹ ਫਿਰ ਗੈਲਰੀ ਕਹਿੰਦੇ ਜਿਹਨੂੰ। हाँ
ये जो हमारा है ना, यहाँ से है इधर।
हाँ, तू बताएगा मेरे को, आ जा।
ਹਾਂ।
नहीं, मेरे को ये बता, इसका कोई नक्शा नुक्शा तैयार किया हुआ? मम्मी, नक्शा तैयार है कोई?
ਨਾ।
ਨਕਸ਼ਾ ਨਹੀਂ ਤਿਆਰ ਕਰਿਆ ਇਹਨਾਂ ਨੇ ਕੋਈ ਵੀ। ਅੱਛਾ, ਮੈਨੂੰ ਇੱਕ ਹੋਰ ਦੱਸ ਵੀ ਆਪਾਂ ਨੂੰ ਥੋੜ੍ਹੇ ਜਿਹੇ ਗਵਰਨਮੈਂਟ ਤੋਂ ਵੀ ਪੈਸੇ ਮਿਲ ਰਹੇ ਹੈ ਕਿਆ?
ਹਾਂ,
ਗਵਰਨਮੈਂਟ ਦੇ ਹਿਸਾਬ ਨਾਲ ਛੱਤਣਾ ਹੁੰਦਾ ਕਿ ਨਕਸ਼ਾ ਅਸੀਂ ਆਪਣਾ ਜਿਹੋ ਜਿਹਾ ਮਰਜ਼ੀ ਤਿਆਰ ਕਰ ਲਈਏ?
ਨਹੀਂ, ਗੌਰਮੈਂਟ ਤਾਂ ਬਹੁਤ ਘੱਟ ਦਿੰਦੀ ਉਹ ਤਾਂ ਦੋ ਕਮਰਾ।
ਨਹੀਂ, ਚੱਲ ਕੁਛ ਵੀ ਇਹ ਦੋ ਕਮਰੇ ਦੇ ਦਿੰਦੀ, ਉਹ ਵੱਖ ਗੱਲ ਹੈ, ਪਰ ਉਹਨਾਂ ਦਾ ਨਕਸ਼ਾ ਤਾਂ ਨਹੀਂ ਚੱਲਦਾ ਵਿੱਚ।
ਨਹੀਂ,
हाँ, अपने नक्शा ਹੁੰਦਾ। हाँ, जैसे कि बोलिए, अब बताओ, जैसे कि
यहाँ से हमारा, यहाँ से टू रूम है ना,
ये टू रूम है, कितने बाई कितने का इसका मालूम है आपको?
बारह बाई बारह बाई बारह का।
ये यहाँ से इन साइड चौबीस फुट है इधर को, ठीक है ना?
हाँ जी, हाँ जी।
तो इधर से भी बारह फुट इधर को रखेंगे है।
नहीं, यहाँ से गल, गली हमारा आठ फुट
गैलरी तो आठ फुट का अलग हो गया ना, उससे पहले
यहाँ से है हमारा।
यहाँ यहाँ से गैलरी की कंध जाएगी है, फिर आगे
हाँ जी। आगे फिर हमारा यहाँ से बारह फुट है
फिर बारह फुट यहाँ तक आ जाएगा है, ठीक है, यहाँ तक बारह फुट आएगा।
यहाँ से।
फिर इधर भी दो रूम का मुंह इधर को रखना है,
हाँ, यही साइड में।
जो इस तरफ जगह बच जाएगी,
फिर इधर हमारा तीन फुट है ना
तीन फुट बाकी बच जाएगा। हाँ, बस ये सीधा सही काम है।
पानी के लिए।
दो कमरे इधर बना देने इस तरफ को मुंह रखकर, दो कमरे उधर बना देने इसको मुंह, तो जो वो है, खाना बना बनाना उसको कहाँ बनाएंगे?
किचन तो हमारा जो वो आगे आगे लगेगा।
इससे बाहर बनेगा?
हाँ जी।
यो जे बगड़ा हुआ, जो जे न्यू भर रखा है, इससे बाहर बनेगा खाने वाले का है, ठीक है। ਮਾਮੇ ਇਹ ਤਾਂ ਦੇਸੀ ਜਿਹਾ ਹੀ ਕੰਮ ਕਰਤਾ ਸਿੱਧਾ ਹੀ।
ਸਿੱਧਾ ਜਿਹਾ ਹੀ ਹੈ।
ਬਣਨੇ ਫਿਰ ਦੇਖੀ।
ਹੈਂ, ਜਾਂ ਬਣੂਗਾ ਤਾਂ ਸਿੱਧਾ ਜਾਂ ਸਿੱਧਾ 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 ਜਿਹਾ ਹੀ ਕੰਮ ਹੈ ਤਾਂ।
ਜਦ ਬਣੂਗੇ ਨਾ ਫਿਰ। ਹਾਂ।
ਕਹਿੰਦਾ ਜਦ ਬਣੂਗਾ ਜਦ ਦੇਖੀ, ਉਹ ਤਾਂ ਫਿਰ ਕਮਰੇ ਬਣ ਗਏ ਸਿੱਧੇ। ਫਿਰ ਹੁਣ ਇਹ ਕਮਰੇ ਦੀਆਂ ਟਾਕੀਆਂ ਇੱਕ ਇੱਥੇ ਨੂੰ ਰੱਖੂੰਗਾ ਇਹ ਕਮਰੇ ਦੀ, ਇੱਕ ਉੱਥੇ ਨੂੰ ਰੱਖੂੰਗਾ ਉਹ ਕਮਰੇ ਦੀ, ਉਹ ਕਮਰੇ ਦੀ ਵੀ ਇੱਕ ਉੱਥੇ ਬਾਹਰ ਨੂੰ ਰੱਖੂੰਗਾ। ਇਹ ਕਮਰੇ ਦੀ ਇੱਥੇ ਨੂੰ ਰੱਖਣੀ ਇੱਧਰ ਨੂੰ,
ਹਾਂ।
ਹਨਾ?
ਹਾਂ, ਇੱਧਰ ਦੋ ਖਿੜਕੀਆਂ ਇੱਧਰ, ਦੋ ਉੱਧਰ ਔਰ ਦੋ ਇੱਕ ਇੱਧਰ, ਦੋ ਉੱਧਰ।
ਹਾਂ, ਦੋ ਅੱਗੇ ਹੈ, ਛੇ ਖਿੜਕੀਆਂ ਹੋ ਗਈਆਂ।
ਛੇ ਖਿੜਕੀਆਂ।
ਇੱਕ ਦਰਵਾਜ਼ਾ, ਦੋ ਦਰਵਾਜ਼ਾ, ਤਿੰਨ ਦਰਵਾਜ਼ਾ, ਚਾਰ ਦਰਵਾਜ਼ਾ, ਪੰਜਵਾਂ ਮੇਨ ਦਰਵਾਜ਼ਾ।
ਹਾਂ ਜੀ।
ਪੰਜ ਦਰਵਾਜ਼ਿਆਂ ਦਾ ਕੰਮ ਹੈ। ਹੈਂ?
ਹਾਂ।
ਠੀਕ ਹੈ, ਇਹ ਵੀ ਗੱਲ ਬਣਦੀ ਦਿਖਦੀ ਹੈ ਕੁਛ ਤਾਂ।
ਬਾਹਰ ਨਹੀਂ ਆ
ਪਤਾ ਨਹੀਂ ਹੁਣ ਹੁਣ ਮੈਨੂੰ ਤਾਂ ਸਮਝ ਤੋਂ ਪਰੇ ਆ ਵੈਸੇ ਕੰਮ ਉੱਦਾਂ ਹੈ ਪੂਰਾ। ਮੈਂ ਤੇਰਾ ਨਕਸ਼ਾ ਹੋਰ ਤਰ੍ਹਾਂ ਤਿਆਰ ਕਰਨਾ ਤਾਂ ਕਾਹਲੀ ਕਰਤੀ ਥੋੜੀ ਜਿਹੀ ਇੱਕ।
ਹੋ ਜਾਣਾ ਤਾਂ ਹੁਣ ਵੀ ਆ ਜਾਣਾ ਮਿਸਤਰੀ।
ਮਿਸਤਰੀ ਵਾਲੀ ਗੱਲ ਨਹੀਂ ਨਾ, ਤਾਂ ਹੁਣ ਜਿਹੜਾ ਬਗਲ ਲਿਆ ਬਾਹਰ ਏਰੀਆ, ਹੁਣ ਇਹਦੇ ਅਕੋਰਡਿੰਗ ਸਾਰਾ ਕੁਝ ਕਰਨਾ ਪੈਣਾ, ਇਹਦੀ ਸਾਰਾ ਫੀਤਾ ਫੂਤਾ ਮਾਰਨਾ ਪੈਣਾ। कैसे हो भैया? नमस्ते, ठीक ठाक हो? चलो ठीक है। आजकल फिर कौन सी फसल चल रही है इधर?
अभी तो ਕਣਕ ਬੀਜ।
अभी कुछ अभी कणक बीज दिया ना। ठीक है, ठीक है, ठीक है, ठीक है। ओ अच्छा मिस्त्री, हम वो जा रहे थे यार उधर को, थोड़ा सा कुछ लेकर तो नहीं आना है? क्या कहते जी?
ਪੈਪ ਰੱਸੀ ਮਿਸਤਰੀ ਜੀ।
ਪੈਪ ਰੱਸੀ
ਹੂੰ।
ਕਾਹਦੇ ਵਾਸਤੇ ਚਾਹੀਦੀ ਉਹ?
ਡੰਗੇ 'ਚ ਪਾਈਪ ਲਾਣੇ ਵਾਸਤੇ।
ਉਹ ਤਾਂ ਰਾਤ ਮੈਨੂੰ ਕਹਿੰਦੇ ਕਹਿੰਦੇ ਦੁਕਾਨ ਨਹੀਂ ਹੈਗੀ ਨੇੜੇ ਤੇੜੇ ਕੋਈ ਵੀ, ਕੋਈ ਸੌਦਾ ਲੈ ਕੇ ਆਉਣਾ ਹੁੰਦਾ ਸਰਦਾਰ, ਬਹੁਤ ਦੂਰ ਜਾਣਾ ਪੈਂਦਾ।
ਹਾਂ।
ਮੈਂ ਤਾਂ ਉਹਨੂੰ ਦੁਕਾਨ ਵਾਸਤੇ ਪੁੱਛਿਆ ਵੀ ਮੈਂ ਦੁਕਾਨ ਨੂੰ ਚੱਲਿਆ, ਕੋਈ ਤੁਹਾਡਾ ਸਮਾਨ ਲੈ ਕੇ ਆਉਣਾ, ਪੈਪ ਰੱਸੀ ਵੀ ਲੈ ਕੇ ਆਉਣੀ ਕੋਈ, ਪੁੱਛ ਲੈਂਦਾ ਉਹਨੂੰ ਮੈਂ।
ਪਾਈਪ ਰੱਸੀ ਦਾ।
ਚੱਲ ਉਹ मेरे को बता दो फिर, कोई कुछ लेकर आना है? क्या क्या लेकर?
चार चार इंच का पाइप ला दिएगा।
चार इंच वाला पाइप, वो क्या करना है आपने?
बिपोल के लिए।
हैं?
बिपोल।
वो क्या होता बिपोल?
जिसे हम लोग डाले हुए हैं ना उस पाइप।
अच्छा, ये वाला, ऐसे वाला नहीं, ये, ये, यही लेकर आना, ये वाला पाइप लेकर आना है?
हाँ जी। नहीं, ब्लैक वाला।
ब्लैक वाला, काले वाला, वो अच्छा रहता है।
हाँ जी। हाँ जी, दिखने में अच्छा रहता है।
अच्छा, दिखने में भी अच्छा रहता है, दिखना दिखाना भी पड़ता है पूरा है। अच्छा, कितना कितना चाहिए वो?
वो हमारे को।
यार ये गलत लग गया पाइप आपका, पानी तो सला भी गिरने लग जाना इधर।
नहीं नहीं नहीं, कुछ नहीं होगा।
हाँ, वो आ, कितना पाइप चाहिए वो?
वो हमारा बीस फुट का आएगा एक पाइप।
बीस फुट पाइप चाहिए ना, काले वाला है।
हाँ जी।
उसमें कोई वजन वजन भी होता है कम, मोटा पतला कुछ?
नहीं नहीं, हल्का वो तो डेढ़ दो किलो का है।
अच्छा, बस
हाँ जी।
डेढ़ दो किलो का ही होगा यार।
हाँ जी, और रस्सा।
मंगा दे नारियल का,
हाँ, नारी क्या नारियल लेना,
नारियल की रस्सी
वो क्या करनी है?
वो पेड़ बांधने के लिए हमारे।
अच्छा अच्छा, पैड बांधने वाली रस्सी, वो नारियल वाली होती है। ठीक है ठीक है ठीक है ठीक है ठीक है, समझ गया आपकी बात। तो मेरे को ये बताओ, इधर दुकान काफी ज्यादा दूर है, कोई सौदा सौदा भी लेकर आना है आपका कुछ?
नहीं, हम लोग तो लेने के बाद।
ले आएंगे, ठीक है, ओके। चलो, आपका बंदा रात बोल रहा था मेरे को। आ, अच्छा, तो बीस फुट का आपको एक पाइप चाहिए और एक रस्सी चाहिए आपको।
हाँ जी,
रस्सी का कुछ कोई आइडिया दे सकते हो कितनी चाहिए आपको?
वो ये बंडल ही आते हैं हमारे।
एक बंडल आता है, वो बंडल का कोई वेट वूट होता है कुछ?
हाँ जी, वो होता है दो ढाई किलो।
दो ढाई किलो का, ठीक है, डन। चल ले आते हैं फिर, कोई बात नहीं, खींच दो काम, हम जाते हैं उधर को, लेकर आते हैं फिर। हाँ ਚੱਲੀਏ ਫਿਰ। ਉਹ ਤੇ ਸੌਦਿਆਂ ਨੂੰ ਛੱਡ ਕੇ ਕਹਿੰਦੇ ਬਸ ਉਹੀ ਲਿਆ ਦਿਓ ਸਾਨੂੰ ਪਾਈਪ, ਕਹਿੰਦੇ।
ਪੈਰ ਪਰ ਰੱਸੀ।
ਹਾਂ, ਪਾਈਪ ਰੱਸੀ ਉਹ ਲਿਆ ਦਿੰਦੇ ਆ।
ਇਹਨਾਂ ਨੇ ਅੱਜ ਉੱਪਰ ਪੱਥਰ ਲਾਣੇ ਨਾ।
ਹਾਂ,
ਵੀ ਕਿਆ ਕਹਿੰਦੇ ਵੀ ਦੁਕਾਨ ਦੀ ਪ੍ਰੋਬਲਮ ਆ ਕਹਿੰਦੇ।
ਹੁਣ ਆਪਾਂ ਨੂੰ ਜਾਣਾ ਪੈਣਾ ਗੋਇਲੇ ਕੋ ਗੋਇਲੇ ਦੁਬਾਰੇ ਫੇਰ। ਹੁਣ ਜੇ ਆਪਾਂ ਨੂੰ ਪਹਿਲਾਂ ਪਤਾ ਹੁੰਦਾ ਉਧਰ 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 ਆਪਾਂ ਨੇ ਨਿਕਲ ਜਾਣਾ ਤਾਂ। ਚੱਲ ਕੋਈ ਗੱਲ ਨਹੀਂ।
ਨਾ ਨਾ, ਜਦੋਂ ਕਿਆ ਕਹਿੰਦੇ ਵੀ ਦੁਕਾਨ ਦੀ ਪ੍ਰੋਬਲਮ ਆ।
ਹਾਂ, ਇਹ ਕਹਿੰਦਾ ਰਾਤ ਜਦ ਮੈਂ ਬੈਠਾ ਨਹੀਂ ਤਾਂ ਹੈਗਾ ਜਦੋਂ ਇਹਨਾਂ ਦੇ ਕੋਲ, ਜਦ ਆਪਾਂ ਇੱਧਰ ਆ ਕੇ ਮੀਂਹ ਤੇ ਬਾਅਦ ਆਏ ਤੇ ਕਹਿੰਦੇ ਸਰਦਾਰ ਬਹੁਤ ਦੂਰ ਹੈ ਦੁਕਾਨ ਦੁਕਾਨ, ਕੋਈ सामान लेना होता है बहुत दूर जाना पड़ता है, भी दिक्कत हो जाता है,
ਹਾਂ ਹਾਂ, ਖੋਖਾ ਤਾਂ ਨਹੀਂ ਗੋਲੇ ਨੇ, ਇਹੋ ਜਿਹਾ ਖੋਖਾ ਜਿਹਾ ਕੋਈ ਮਿਲੂਗਾ ਨਹੀਂ ਆਪਾਂ ਨੂੰ।
भी दुकानें कर लिए ना वास्ते तेरे पांच छह बंदे बात।
ਹਾਂ, ਉਹਦੀ ਰੱਖ ਲੈ ਮਾਮੇ, ਤੂੰ ਦੁਕਾਨ 'ਚ ਬਣਾ ਰੱਖੀ ਸਮਾਨ,
हाँ, किल वो क्या होता है?
किल भी चाहिए था ना हमारा ना। हाँ जी, पड़ेगा
हाँ, प्रेगा प्रेगा, हाँ किल, हाँ के
तीन इंच का एक किलो, चार इंच का मंगा दीजिएगा एक किलो मंगा दीजिएगा।
तीन इंच का एक किलो, चार इंच का एक किलो है,
हाँ जी,
ਉੱਥੇ ਤੇ ਮਿਲ ਵੀ ਜਾਊਗਾ ਗੋਲੇ ਤੇ।
मिल जानी है।
वो मिल जाएगा सारे वहीं पर।
तीन इंच और चार इंच का है,
ਨੋਟ ਕਰ ਲੈ ਬਾਈ, ਬਾਈ ਜੀ ਨੋਟ ਕਰੋ ਜੀ,
हाँ जी,
ठीक है।
ਭੁੱਲ ਨਾ ਜਾਏ।
नहीं, वो किलो किलो यूज कहाँ पे करनी है आपने वो?
नहीं हमारा लगेगा, बाद में लगेगा हमारा, क्या कि
कहाँ पे, कहाँ तो पता चले।
ਉਹਨਾਂ ਨੇ ਤਾਂ ਆਪਣਾ ਰੱਖਣਾ ਯਾਰ।
लगाएंगे हमारा कहीं पास भी, जहाँ हमारे यहाँ पास भी लग सकता है कभी।
अच्छा, फिर तो सामान बहुत आने वाला अभी।
ज़्यादा नहीं लगेगा जी, चार पाँच किलो तो होएगा ही, ज़्यादा नहीं होता है उसमें। पीछे भी जो आपका है ना क्लियर है ना गड्ढे में, उसके पीछे भी बांध दीजिएगा, आराम से आ जाएंगे।
मोटरसाइकिल पे लेकर आना हमने।
हाँ तो उसी में आ जाएंगे।
बस ठीक है, किलो किलो ले आऊँ, तीन और चार इंच का है, ठीक है, ले आता हूँ, चलो वो भी ले आऊँगा।
हाँ जी।
और दस अब बंद कर गाने गुने, चल चलिए फिर।
ਚੱਲ ਚੱਲ ਚੱਲ, ਨਹੀਂ ਨਹੀਂ ਗਾਣੇ ਦੀ ਨਹੀਂ ਗੱਲ, ਆਪਣਾ ਭੁੱਲਣਾ ਨਹੀਂ ਬਾਈ ਪਾਸਵਰਡ ਮੰਗੂ।
चलो चलो। हाँ, ਚੱਕ ਮੋਟਰਸਾਈਕਲ ਕਿੱਥੇ? ਮੋਟਰਸਾਈਕਲ ਕਿੱਧਰ ਲਾਤਾ ਤੈਂ? ਚੱਕਾ ਤਾਂ ਫੜ ਕੇ ਚੱਲ,
ਮੋਟਰਸਾਈਕਲ ਦਾ ਮੂੰਹ ਤਾਂ ਮੈਂ ਐਂ ਲੱਗਦਾ ਵੀ ਆਪਾਂ ਨੇ ਪੱਟੇ ਵੀ ਪੱਟੇ ਨੂੰ ਜਾਣਾ।
ਗਲਤ ਆ ਨਾ ਫਿਰ, ਚੱਲ ਇੱਧਰ ਨੂੰ ਜਾਣਾ ਹੁਣ ਆਪਾਂ ਨੇ। ਆ ਚੱਲੀਏ ਇੱਧਰ ਨੂੰ।
ਜਾਣੇ ਮਨ ਜਾਣ।
ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ ਬੜੀਆਂ ਖੂਬਸੂਰਤ ਆਬਾਦੀਆਂ, ਕਹਿੰਦੇ ਵਾਦੀਆਂ, ਬਹੁਤ ਸੋਹਣਾ ਮਾਹੌਲ ਹੈ। ਤੇ ਇੱਕ ਪਿੱਛੇ ਪੱਥਰ ਦਾ ਪਹਾੜ ਹੈ ਪੂਰੇ ਦਾ ਪੂਰਾ, ਉਹ ਤੁਹਾਨੂੰ ਦਿਖਾਵਾਂਗੇ ਆਪਾਂ।
ਹੈਲੋ ਬਾਈ ਆ
ਚਲੋ ਹੁਣ ਤਾਂ ਹੁੰਦਾ ਤੁਹਾਨੂੰ ਮੈਂ ਇੱਧਰਲੇ ਪਾਸੇ ਬਹੁਤ ਸੋਹਣਾ ਆ। ਮਾੜਾ ਜਿਹਾ ਇਹਨੂੰ ਹੀ ਚੇਂਜ ਕਰਦੇ ਯਾਰ, ਪਿੱਛੇ ਦੇਖਣ ਵਾਲੇ ਮੇਰੇ ਮੂੰਹ ਪਰ ਉਹ ਪੈਂਦਾ ਸੂਰਜ, ਦਬਾ ਦੇ। ਹਾਂ, ਇਹ ਲੋਕ ਇੱਥੇ ਰਹਿ ਰਹੇ ਨੇ ਤੇ ਕੰਮ ਚੱਲ ਰਿਹਾ ਜਿਹੜਾ ਇੱਥੇ ਇਹਦਾ ਆ ਪੁਲੀਆਂ ਪਲੀਆਂ ਦਾ ਕੰਮ ਚੱਲ ਰਿਹਾ ਜਿਹੜਾ।
ਵੀਡੀਓ ਬਣਾਉਣਾ, ਵੀਡੀਓ ਬਣਾਉਣੀ।
ਤੋਰਦਾ ਕਦੇ ਨਹੀਂ ਤੂੰ? ਉਹ ਬਣ ਗਈ ਸਾਰੇ ਉੱਥੇ ਵੀ ਤਾਂ ਇਹੋ ਲੇਬਰ ਲੱਗੀ ਵੀ ਸਮਝ ਲੈ ਆਪਣੇ। ਆ ਲੈ ਐਕਣਾ ਬਣਨੀ ਪੁਲੀਆਂ ਇਹ ਸਿਸਟਮ ਦੇ ਨਾਲ। ਇੱਥੇ ਨੂੰ ਉਹ ਉਸਨੇ ਸਿੱਧਾ ਰਸਤਾ ਐਂ ਕੱਢ ਕੇ ਲੈ ਕੇ ਆਉਣਾ ਇਹਨਾਂ ਨੇ, ਤੇ ਉੱਪਰ ਤੇ ਜਿਹੜਾ ਪਾਣੀ ਆਉਂਦਾ ਨਾਲੇ ਵਿੱਚ ਨੂੰ ਪੁਲੀ ਬਣ ਜਾਣੀ ਉਹਦੇ ਤੇ ਰਸਤਾ ਬਚਿਆ ਰਹੂਗਾ। ਲਓ ਜੀ, ਤੇ ਆਹ ਆ ਗਿਆ ਜੀ ਬਾਂਸ, ਜਿਹਦੇ ਖੁੰਡੇ ਬਣਦੇ ਆ ਸਪੈਸ਼ਲੀ, ਚੀਲਾਂ ਬਾਂਸ। ਇੱਧਰਲੇ ਪਾਸੇ ਨੂੰ ਰਿਹਾਇਸ਼ੀ ਘਰ ਆ ਜਿਹੜਾ, ਉਹ ਘਰ ਉੱਪਰ ਉਹ ਹਰੇ ਜੀ ਉਹਦੇ ਵਾਲਾ ਉੱਪਰ ਦੇਖਦਾ ਉਹ ਹੈ।
ਹੂੰ ਹੂੰ
ਤੈਨੂੰ ਯਾਦ ਹੋਣਾ ਜਦ ਆਪਾਂ ਬੱਸ ਨੂੰ ਆਉਂਦੇ ਹੁੰਦੇ ਤੇ ਇੱਕੋ ਕੰਡਕਟਰ ਹੁੰਦਾ ਤਾ ਜ਼ਿਆਦਾਤਰ, ਰਾਮ ਲਾਲ ਦਾ ਘਰ ਆ।
ਆਰਾਮ ਨਾਲ
ਉਹ ਪਹੁੰਚ ਗਿਆ ਟਿਕਾਣੇ। ਤੈਨੂੰ ਮੈਂ ਜਾਣ ਬੁੱਝ ਕੇ ਉੱਧਰ ਘੁਮਾ ਕੇ ਗੱਲ ਮਾਰੀ, ਜੇ ਮੈਂ ਤੈਨੂੰ ਊਂ ਦੱਸਦਾ ਤਾਂ ਸ਼ਾਇਦ ਦਿਮਾਗ 'ਚ ਨਾ ਆਉਂਦੀ ਗੱਲਬਾਤ। ਲਓ ਜੀ, ਇੱਧਰ ਨੂੰ ਉਤਰਾਈ ਆਉਂਦੇ ਹੋਏ ਚੜ੍ਹਾਈ ਆ, ਸਾਡੇ ਕੋਲ ਸਮਾਨ ਵੀ ਹੋਣਾ ਆਉਂਦੇ ਹੋਏ, ਥੋੜ੍ਹਾ ਜਿਹਾ ਪਿਆਰ ਮੁਹੱਬਤ ਨਾਲ ਆਉਣਾ ਪੈਣਾ। ਆਉਂਦੇ ਹੋਏ ਤੇ ਡਰਾਈਵਿੰਗ ਹੋਣੀ ਹੋਣੀ ਮੈਨੂੰ ਲੱਗਦਾ,
ਆਪਣੇ ਆਪੇ ਆਊਗਾ।
ਤੇ ਤੇ ਡਰਾਈਵਿੰਗ ਨਹੀਂ ਨਾ ਹੋਣੀ ਹੈਗੀ ਆਉਂਦੇ ਹੋਏ। ਤਾਂ ਮੈਨੂੰ ਪਤਾ ਕਿ ਜੇ ਮੈਂ ਪਿੱਛੇ ਬੈਠ ਗਿਆ ਇਹਨੇ ਉੱਲਲੇ ਜਾਣਾ,
ਲੈ ਆ ਵੀਡੀਓ ਬਣਾਉਂਗੇ ਆਪਾਂ ਫਿਰ ਲੜਨੇ ਦੀ।
ਉੱਲਲੇ ਦੀ ਹੈ। ਜਦ ਉੱਲੜ ਕੇ ਗਿਰੇ ਲਈ ਵੀਡੀਓ ਕਾਹਦੀ ਬਣੂਗੀ ਮੈਨੂੰ ਐਂ ਦੱਸ ਪਹਿਲਾਂ, ਵੀਡੀਓ ਕੌਣ ਬਣਾਊਗਾ?
ਬਾਹਰ ਲਾਈਵ ਰੱਖੀ, ਬਾਹਰ ਲਾਈਵ ਲਾਈਵ ਰੱਖੀ।
ਫੇਰ ਬਾਪੂ ਨੂੰ ਫੜਾਉਣਾ ਪੈਣਾ ਜਿਹੜਾ ਬਾਪੂ ਬੈਠਾ ਏ।
आपको तो पता ही लग जाना।
ਬਾਪੂ ਨੂੰ ਕਹਿਣਾ ਵੀ ਕੈਮਰਾ ਫੜ ਲਾ, ਅਸੀਂ ਉੱਲਣ ਲੱਗੇ ਆ। ਹੱਦ ਹੋ ਗਈ। ਦੇਖ ਉੱਧਰ, ਉੱਧਰ ਦੇਖ ਬਾਦੀਆਂ, ਲੈ ਬਾਦੀਆਂ ਨੂੰ ਖਿੱਚੀ ਨੇੜੇ।
ਉਹ ਅੰਬ ਅੰਬਾਂ ਦੇ ਬੂਟੇ ਕਿੰਨੇ
ਲੈ ਜੀ, ਏ ਵਾਹ ਜੀ ਵਾਹ। ਆ ਦੇਖੋ ਲਸਣ ਕਿੰਨਾ ਲਾਇਆ ਵਾ ਬਾਈਆਂ ਨੇ, ਲਸਣ ਔਰ ਪਿਆਜ਼
ਯਾਰ, ਸਾਡੇ ਨਹੀਂ ਯਾਰ
ਪਰ ਮੋਟਾ ਹੈ ਨਾਲੇ ਲਸਣ ਦੇਖ ਲੈ ਕਿਹੋ ਜਿਹਾ ਤਕੜਾ ਏ। ਆਉਂਦੇ ਹੋਏ ਦਿਖਾਈਏ ਰੋਕ ਕੇ ਇਹਨੂੰ ਮਾੜਾ ਜਿਹਾ ਵੀ ਕਿਹੇ ਜੀ ਲੱਗੀ ਵੀ ਗੱਠੀ ਇਹਦੇ ਥੱਲੇ, ਕਿ ਹੁਣੇ ਦਿਖਾਈਏ।
ਥੋੜੀਆਂ ਜਿਹੀਆਂ।
ਮਾਰਤਾ ਬ੍ਰੇਕ ਮਾੜੀ ਜੀ ਇੱਕ ਹੈਂ, ਮੋਟਾ ਹੀ ਲੱਗਦਾ ਜਗਾੜ ਨੂੰ। ਰੁਕ ਜਾ, ਲਸਣ ਤਾਂ ਯਾਰ ਯਾਰ ਆਹ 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 ਟੈਂਕ ਲੱਗ ਗਏ ਬਣਨ ਬਾਈ ਜਿੱਥੇ ਪਾਣੀ ਪੂਣੀ। ਦੇਖੀ ਮੋਟਰਸਾਈਕਲ ਗਿਆ ਤੇਰਾ, ਉਹ ਜਾਂਦਾ ਯਾਰ, ਨਵਾਂ ਮੋਟਰਸਾਈਕਲ ਹੈ। ਆ ਜਾਣ ਤੇ ਫਿਰ ਸਾਈਡ ਕਰ ਲਾ ਨਾ। ਲਸਣੇ ਆ ਹੁਣ ਗੱਠੀ ਗੁੱਠੀ ਤਾਂ ਨਹੀਂ ਪਈ ਵੀ ਲੱਗਦੀ ਇਹਨਾਂ ਦੇ ਥੱਲੇ ਹਾਲ, ਪਰ ਜਾਣੀ ਹੈ ਸਾਰਾ ਆਰਗੈਨਿਕ ਹੈ ਜੀ। ਇਹਦੇ ਵਿੱਚ ਦੇਖੋ ਜੀ ਤੁਸੀਂ, ਇਹਨਾਂ ਦੇ ਹੁਣ ਬੱਕਰੀਆਂ ਦੀਆਂ ਗਾਇਆਂ ਦਾ ਸਾਰਾ ਆਹ ਉਹ ਭਰਿਆ ਪਿਆ ਏ, ਆਹ ਗੇਰਿਆ ਵਾ ਵਿੱਚ ਰੇਹ।
ਚਲੋ ਭਾਈ ਉਹਨਾਂ ਦੇ ਘਰ ਦੇ ਵੀ ਲਾਗੇ ਦੇਖਣ, ਹਾਲਾ ਕਹੂਗਾ ਪਤਾ ਨਹੀਂ ਉਹੀ ਰੌਲਾ ਰੱਪਾ ਹੀ ਨਾ ਪੈ ਜਾਵੇ ਕਿ ਵੀ ਕੀ ਕਰਦੇ ਤੁਸੀਂ। ਪਰ ਇੱਕ ਚੀਜ਼ ਹੈ, ਗੱਲਬਾਤ ਜ਼ਰੂਰ ਹੈ, ਆਰਗੈਨਿਕ ਹੈਗੀ। ਨਾਲੇ ਕਿੰਨੇ ਤਕੜੇ ਹੋਏ ਵੇ ਬੂਟੇ, ਕੱਲੇ ਕੱਲਾ ਬੂਟਾ ਮਹਾ ਸਾਰੇ ਦਾ ਸਾਰਾ ਰੇਹ ਪਿਆ ਵਾ। ਦੇਖ ਇੱਧਰ,
ਹਾਂਜੀ ਹਾਂਜੀ।
ਅਰੇ ਆਪਣਾ ਗਾਇਆਂ ਦਾ ਹੋ ਗਿਆ, ਬੱਕਰੀਆਂ ਬੁੱਕਰੀਆਂ, ਮੀਂਗਣਾ ਸ਼ਿੰਗਣਾ, ਲਮੰਗਲਮ ਸਾਰਾ ਕੁਝ ਪਾਇਆ ਵਾ।
ਮੋਟਾ ਲਸਣ ਹੈ ਨਾ।
ਮੋਟਾ ਲਸਣ ਹੋ ਜਾਣਾ। ਉਧਰ ਘਰ ਦੇ ਦੇਖਦੇ ਆ ਵਿਚਾਰੇ ਖੜੇ ਹੋ ਵੀ ਪਤਾ ਨਹੀਂ ਕਿਆ ਕਰਨ ਲੱਗੇ ਆ।
ਉਹਨਾਂ ਨੂੰ ਐ ਵੀ ਕਿਤੇ ਪੱਟਣੇ ਨਾ ਲੱਗ ਜਾਵੇ।
ਹਾਂ, ਗੱਲ ਵੀ ਠੀਕ ਹੈ ਅਗਲੇ ਜੀ। ਅਗਲਾ ਕਹਿੰਦਾ ਵੀ ਹੈ ਗਿਆਨੀ ਧਿਆਨੀ ਜੇ ਆਏ ਹੋਏ, ਪਤਾ ਨਹੀਂ ਕਿੱਥੇ ਇਹਦੇ ਹੋਣੇ ਆ, ਕਿੱਦਾਂ ਹੋਣਾ। ਤੇ ਇਹ ਬਣ ਗਏ ਜੀ ਟੈਂਕ ਪਾਣੀ ਨੂੰ ਸਟੋਰ ਕਰਨ ਵਾਸਤੇ। ਬਾਰਿਸ਼ ਬੁਰਸ਼ ਦਾ ਪਾਣੀ ਇਹਨਾਂ ਨੇ ਇੱਥੇ ਸਟੋਰ ਕਰਨਾ ਤੇ ਉਹਦੇ ਬਾਅਦ ਦੇ ਵਿੱਚ ਫਿਰ ਇੱਥੇ ਤੋਂ ਇਹ ਟੁੱਲੂ ਪੰਪ ਲਾ ਕੇ ਆਪਣੇ ਖੇਤਾਂ ਨੂੰ ਪਾਣੀ। ਆਹ ਲਓ ਜੀ, ਅੱਜ ਫਸਟ ਡੇ ਲੱਗਦਾ ਮੈਨੂੰ ਪਾਣੀ ਛੱਡਿਆ ਇਹਨਾਂ ਨੇ, ਜਿਹੜਾ ਪਹਿਲਾ ਦਿਨ ਹੈ ਜਿਹੜਾ ਪਾਣੀ ਵਿੱਚ ਗਿਰਨ ਲੱਗਿਆ ਇਹਦੇ ਟੈਂਕ ਦੇ ਵਿੱਚ। ਤੇ ਉਹ ਰਸਤਾ ਦੱਸਿਆ ਵਾ ਪਾਣੀ ਨਿਕਲਣੇ ਨੂੰ, ਉਧਰ ਨੂੰ ਰਸਤਾ ਹੈਗਾ ਨਿਕਲਣ ਵਾਸਤੇ ਰੱਖਿਆ ਹੋਇਆ ਫਿਲਹਾਲ। ਤੇ ਇਹ ਪਾਣੀ ਹੈ ਜਿਹੜਾ ਫਿਰ, ਹਾਂ, ਇਹ ਉਸ ਏਰੀਏ ਦੇ ਵਿੱਚ ਲਾਇਆ ਹੋਇਆ ਜੀ। ਇਹ ਇਹ ਇੱਥੇ ਨੂੰ ਚੋਈ ਚੱਲਦੀ ਜੀ ਬਰਸਾਤ ਵਾਲੀ, ਆਹ ਜਾਂਦੀ ਇੱਥੇ ਦੇ ਕੇ ਉਹ ਪੁਲੀ ਲੱਗ ਗਈ, ਪੁਲੀ ਤੋਂ ਬਾਅਦ ਉਹ ਕ੍ਰਾਸ ਹੋ ਜਾਂਦਾ ਥੱਲੇ ਨੂੰ। ਤਾਂ ਇਹਨਾਂ ਨੇ ਉਹਦੇ ਨੇੜੇ ਹੀ ਪੰਪ ਬਣਾ ਬਣਾ ਲਿਆ ਵੀ ਇੱਥੇ ਤੇ ਪਾਣੀ ਕਿਸੇ ਤਰੀਕੇ ਦੇ ਨਾਲ ਪਾਈਪ ਲਾ ਕੇ ਇਹਦੇ ਵਿੱਚ ਸਟੋਰ ਕਰ ਲਿਆਂਗੇ ਆਪਾਂ ਪਾਣੀ। ਤੇ ਤਕਰੀਬਨ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਪਾਣੀ ਦੀ ਜ਼ਰੂਰਤ ਹੁੰਦੀ ਹੈ, ਪ੍ਰੈਸ਼ਰ ਵਾਲਾ ਉਹ ਲਾ ਕੇ ਇਹਨਾਂ ਨੇ ਫਿਰ ਆਪਣਾ ਖੇਤੀਬਾੜੀ ਦਾ ਕੰਮ ਕਰ ਲੈਣਾ। ਤੇ ਉਹ ਪਾਈਪ ਪਏ ਇਹਨਾਂ ਕੋਲ ਵੱਡੇ। ਇੱਕਣਾ ਹੀ ਜਿਹੜੀ ਪਹਾੜ ਦੀ ਖੇਤੀ ਹੈ ਸਾਰੀ, ਉਹ ਇਸੇ ਤਰ੍ਹਾਂ ਹੀ ਹੁੰਦੀ ਹੈ ਉਹ ਸਾਰੀ ਦੀ ਸਾਰੀ। ਬਹੁਤ ਮਿਹਨਤ ਕਰਨੀ ਪੈਂਦੀ ਹੈ। ਤੇ ਇੱਥੇ ਤੋਂ ਬਹੁਤ ਸਮਾਨ ਆ ਜਿਹੜਾ ਨੀਚੇ ਨੂੰ ਜਾਂਦਾ। ਫਿਰ ਨੀਚੇ ਕਹਿਣ ਲੱਗ ਜਾਂਦੇ ਆ ਵੀ ਆਪਣੇ ਪੰਜਾਬ ਦੇ ਵਿੱਚ ਵੀ ਮਹਿੰਗੀ ਹੈ ਸਬਜ਼ੀ, ਜੇ ਉਹ। ਪਰ ਜਿਹੜਾ ਬੰਦਾ ਤਿਆਰ ਕਰਦਾ ਇੱਥੇ ਤੋਂ ਸਟੋਰ ਕਰਕੇ ਕਿਸ ਤਰ੍ਹਾਂ ਗੱਡੀਆਂ ਦੇ ਨਾਲ ਅੱਗੇ ਤੇ ਅੱਗੇ ਲੈ ਕੇ ਜਾਣਾ, ਉਹ ਫਿਰ ਬਹੁਤ ਸੰਘਰਸ਼ਮਈ ਜ਼ਿੰਦਗੀ ਇੱਧਰਲੀ। ਤੇ ਕਰਦੇ ਨੇ ਲੋਕ ਸੰਘਰਸ਼ਮਈ ਜ਼ਿੰਦਗੀ ਨੂੰ ਆਪਣਾ ਪੂਰਾ, ਤੇ ਬਹੁਤ ਉਹ ਹੈ। ਦੇਖ ਲੈ ਕਿੰਨੇ ਸੋਹਣੇ ਮਕਾਨ ਬਣਾਏ ਵੇ ਇੱਧਰ ਹੈ।
ਉੱਪਰ ਦੇਖਣਾ ਕਿੱਥੇ ਕਿੱਥੇ।
ਹਾਂ, ਮੈਂ ਕਿਹਾ ਟੌਰ ਲੱਗਦੀ ਜਿੱਦਾਂ ਸੂਰਜ ਪੈਂਦਾ ਤਾਂ ਉੱਧਰਲੇ ਪਾਸੇ ਤੇ ਪੂਰੀ ਗੱਲਬਾਤ ਬਣੀ ਪਈ ਆ ਨਾ। ਬਾਈ ਕਹਿੰਦੇ ਵੀ ਉਰੇ ਗੱਡੀਆਂ ਵੀ ਬੜੀਆਂ ਹੀ ਖੜੀਆਂ, ਸੋਹਣਾ ਘਰ ਬਣਿਆ ਹੋਇਆ
ਕਹਿੰਦਾ ਸਲਿੱਪ ਬਹੁਤ ਮਾਰਦਾ ਰਸਤਾ, ਮੀਂਹ ਪੈ ਜਾਂਦਾ ਬਈ ਸਲਿੱਪ।
ਹੈ। ਮੀਂਹ ਤੇ ਹੋਰ ਕਿੱਥੇ ਗੱਡੀ ਆਉਂਦੀ ਇੱਧਰ ਨੂੰ। ਇੱਕ ਤਾਂ ਚਿੱਕਣੀ ਮਿੱਟੀ ਆ ਏਰੀਏ ਦੇ ਵਿੱਚ। ਐ ਮੈਂ ਵਿਆਹ ਆਇਆ ਤਾਂ ਮੈਂ ਤੈਨੂੰ ਦੱਸੂਗਾ ਮੈਂ ਉਹ ਵੀ ਗੱਲ ਕਹਾਣੀ ਸਾਰੀ। ਚਲੋ ਉਹ ਚੱਲਦੇ ਆ ਸਾਹਮਣੇ।
ਪਹੁੰਚ ਗਏ ਜੀ ਗੋਇਲੇ। ਤੇ ਇੱਥੇ ਪਿੱਛੇ ਜੇ ਇੱਕ ਵਾਰ ਤੁਹਾਨੂੰ ਇਹ ਮੰਦਿਰ ਦੀ ਵੀਡੀਓ ਬਣਾ ਕੇ ਵੀ ਦਿਖਾਈ ਸੀ। ਇਹ ਮੰਦਿਰ ਦੀ ਗੱਲ ਗੱਲ ਕਰਦਾ ਜਦੋਂ ਮੈਂ ਇਹ ਪਿਛ ਇਹ ਸਾਲ ਤੋਂ ਪਿਛਲੇ ਗੁਰੂ ਨਾਨਕ ਗੁਰਪੁਰਬ ਨੂੰ ਜਦੋਂ ਇੱਥੇ ਕਬੱਡੀ ਦਾ ਟੂਰਨਾਮੈਂਟ ਸੀਗਾ, ਉਸ ਸਮੇਂ ਇੱਥੇ ਵੀਡੀਓ ਬਣਾ ਕੇ ਲੈ ਕੇ ਗਏ ਕਬੱਡੀ ਟੂਰਨਾਮੈਂਟ ਦੀ। ਤੇ ਇੱਥੇ ਹੈ ਮਾਰਕੀਟ ਦੇ ਵਿੱਚ ਉਰੇ ਚਾਲੀ ਪੰਜਾਹ ਕੇ ਆਪਣੀਆਂ ਦੁਕਾਨਾਂ ਨੇ, ਤੇ ਜਾਣੀ ਇੱਕ ਬੰਦੇ ਦੇ ਕੋਲੇ ਕਾਫੀ ਕਾਫੀ ਜਣੋ ਕਰਿਆਨੇ ਵਾਲੇ ਦੇ ਕੋਲੇ ਪਾਈਪ ਵਗੈਰਾ ਪਏ ਆ ਜਿਹੜੇ ਉਹ ਕਰਿਆਨੇ ਵਾਲੇ ਕੋਲੇ ਪਏ ਆ, ਜਿਹੜਾ ਦਿਖਾਉਣ ਜਿਹਦੇ ਦੇਖਣ ਗਿਆ ਬਾਈ ਜੀ ਉੱਪਰ ਤੇ। ਤੇ ਮੰਦਿਰ ਹੈਗਾ ਜੀ ਉਰੇ ਸ਼ਿਵ ਜੀ ਦਾ, ਮਾਤਾ ਦਾ, ਭੈਰੋਨਾਥ ਦਾ, ਹਨੂੰਮਾਨ ਜੀ ਦਾ। ਤੇ ਦੇਖਦੇ ਆ ਇੱਥੇ ਤੋਂ ਚੰਡੀ ਹੈਗੀ ਹੈ ਜਿਹੜੀ ਛੇ ਕਿਲੋਮੀਟਰ ਅੱਗੇ ਆ, ਤੇ ਪੰਜ ਕਿਲੋਮੀਟਰ ਉਰੇ ਤੇ ਆਪਣੇ ਨਾਨਕਿਆਂ ਦਾ ਘਰ ਹੈਗਾ ਏ। ਤੇ ਬਾਈਆਂ ਦੇ ਕੋਲੇ ਵਿੱਚੇ ਕੱਪੜੇ ਰੱਖੇ ਹੋਏ ਇਹਨਾਂ ਨੇ, ਵਿੱਚੇ ਸਬਜ਼ੀ ਦਾ ਕੰਮ ਕਰਿਆ ਹੋਇਆ ਇਹਨਾਂ ਨੇ, ਹੂੰ ਵਿੱਚੇ ਕਰਿਆਨੇ ਦਾ ਕਰਿਆ ਵਾ, ਵਿੱਚੇ ਪਾਈਪ, ਵਿੱਚੇ ਆ ਯਾਨੀ ਮਲਟੀ ਦੁਕਾਨ ਕੀਤੀ ਹੋਈ ਹੈ ਇੱਕ ਲੇਖੇ ਦੀ, ਵਿੱਚੇ ਫਰੂਟ, ਸਾਰਾ ਕੁਛ ਜਾਣੀ ਕਵਰ ਕੀਤਾ ਹੋਇਆ ਇਹਨਾਂ ਨੇ। ਹੂੰ ਤੇ ਦੇਖਦੇ ਆ ਕਾਲੇ ਬਾਈ। ਹਾਂ, ਕਿਆ ਕਹਿੰਦੇ?
ਸੌ ਵੀਹ ਦਾ ਕਹਿੰਦੇ, ਸੱਤ ਸੌ ਵੀਹ।
ਹਾਂਜੀ,
बीस फुट का है जी।
बीस ਫੁੱਟ ਕਾ ਹੈ ਨਾ?
हाँ जी।
ਕਿੰਨੇ ਦਾ?
सात सौ बीस।
ਸੱਤ ਸੌ ਵੀਹ ਦਾ।
ਚਲ ਠੀਕ ਹੈ।
ਇੱਕ ਕਿਆ ਕਹਿੰਦੇ, ਕਰੈਕ ਹੋਇਆ, ਕਿਆ ਕਹਿੰਦੇ?
हाँ, एक टूट जाते हैं ना ये, इसमें ज़्यादा जान नहीं होती।
ਕਿੰਨੀ? ਅੱਛਾ, ਕਰੈਕ ਵੀ ਹੋਇਆ ਵਾ ਥੋੜਾ ਬਹੁਤਾ?
हाँ। नहीं, एक तो पूरा ठीक है ना, चार तो पाइप लाए थे, कुछ तो बेच दिए।
हाँ, ਠੀਕ ਹੈ ਸਰ।
हाँ जी।
ਚੱਕ ਲਾ ਬਾਈ ਪਾਈਪ। ठीक है।
क्या काम लगाया जी, डंगा डुंगा लगा रहे हो?
हाँ, डंगा लगा रहे हैं, एक मकान बनाने लगे।
आप तब भी तो आए थे है ना, जब मेला था, है ना?
हाँ, मैं आता रहता हूँ सर। जब कब? हाँ, मेले में भी आए थे।
मेरे को याद तो आ रहा है।
बिल्कुल बिल्कुल सही बात है। इस बार बार नहीं, पिछले बार मेले में आया था गुरु नानक देव जी के।
दूध दाद ले गए थे आप क्या कभी?
हाँ, दूध वगैरह ले, ओ हाँ, ये मेले में तो आए थे या तो दूध वगैरह लेकर गए थे, या आपके यहाँ भी गुरु नानक देव जी का जन्मदिन था ना जब ये इधर कबड्डी कबड्डी कराया था, तब भी इधर वीडियो शूट कर कर लेकर गया था मैं।
हाँ ये। हाँ जी। आपके रोपड़ है।
हाँ, रोपड़, ओला आपको तो सबको पता। ठीक है। ਹਿਮਾਚਲੀ ਕੱਪੜਾ। ਹਾਂਜੀ, ਨਹੀਂ, ਵਿਚਾਲੇ ਤਾਂ ਵਢਾਉਣਾ ਹੈ,
ਦੋ ਜਣੇ ਔਖਾ ਫੜਨਾ ਕੱਲਾ
ਫਿਰ ਦੋਏ ਕਰਨੇ ਆ, ਦੋਹਾਂ ਨੂੰ ਬੰਨ ਨਹੀਂ ਦੇਣਾ ਉਹਨਾਂ ਨੇ। ਹਾਂ, ਐ ਥੋੜਾ ਰਹਿਣਾ ਵੀ ਤੂੰ ਤੂੰ ਗੱਲਾਂ ਤਾਂ ਕਿਹੋ ਜਿਹੀਆਂ ਕਰਦਾ।
ਕਸਾਂ ਲਗਾਣਾ ਇਹਨੇ।
ਦੋ ਦੀ ਕਿ ਤਿੰਨ ਵੀ ਕਰਾ ਸਕਦੇ ਆਪਾਂ ਇਹਨੂੰ, ਨੇੜੇ ਕਾਬੂ ਹੋ ਜਾਊਗਾ ਕੰਮ। ਤੂੰ ਵੀ ਬਸ ਨਵੇਂ ਮੋਟਰਸਾਈਕਲ ਦਾ ਚਾਅ ਤੈਨੂੰ ਇੰਨਾ ਹੋਇਆ ਵਾ, ਕੱਪੜੇ ਵੀ ਮੋਟਰਸਾਈਕਲ ਵਰਗੇ ਹੀ ਪਾਏ ਵੇ। ਦੇਖ ਇੱਧਰ ਆਹ ਕਲਰ ਦੇਖੋ ਜੀ, ਉਧਰ ਇਹਦੇ ਇਹਦੇ ਪਰ ਵੀ ਦੇਖੋ ਕਿੰਨੀ ਇੰਨਾ ਕਿੰਨਾ ਕੁ ਪਿਆਰ ਜਾਗਿਆ ਵਾ ਤੈਨੂੰ।
ਪਰਨਾ ਵੀ ਕਾਲਾ।
ਪਰਨਾ ਵੀ ਕੰਮ, ਮੈਂ ਤਾਂ ਆਪ ਦੇਖ ਰਿਹਾ ਵੀ ਐਨ ਮੈਚਿੰਗ ਹੋਈ ਵੀ। ਉਧਰ ਰੈੱਡ ਵਾਈਟ ਉਹਦੇ ਵਿੱਚ ਲੱਗਿਆ ਵਾ ਮੋਟਰਸਾਈਕਲ 'ਚ, ਰੈੱਡ ਵਾਈਟ ਤਾਂ ਪਾਇਆ ਵਾ।
ਲੱਡ ਬੈਠੇਗਾ।
ਹਾਂ, ਦੇਖ ਲੈ, ਉਹਦੇ ਉਰੇ ਤਾਂ ਦਿਖਦਾ ਨਾ ਮੈਨੂੰ ਵਿੱਚ ਕੈਮਰੇ ਦੇ, ਐਨ ਫੁੱਲ ਮੈਚਿੰਗ।
ਲੈ ਇੱਧਰ ਚਾਬੀ ਦਾ ਵੀ ਮਿਲਦਾ ਹੋਣਾ ਮਾੜਾ ਮੋਟਾ।
ਮੈਂ ਚਾਬੀ ਦਿਖਾਈ ਤਾਂ ਚਾਬੀ ਦਾ ਨਹੀਂ ਮੈਨੂੰ ਪਤਾ, ਨਹੀਂ ਚਾਬੀ ਦਾ ਨਹੀਂ ਮਿਲਦਾ ਹੈਗਾ। ਚਾਬੀ ਤੇਰੇ ਕਲਰ ਕਹਿੰਦੇ ਮਿਲਦੀ ਹੈ,
ਨਾ ਚਾਬੀ ਤੇਰੇ ਪਰਲੇ ਨਾਲ ਮਿਲਦੀ ਬਈ।
ਮੇਰੇ ਪਰ ਨਾਲ ਮਿਲਦੀ। ਚੱਲ ਹਾਂ, ਲਾ ਲਾ ਫਿਰ। ਲਓ, ਭੱਜ ਗਿਆ ਉਹ ਤਾਂ। हाँ, पकड़ कर रखो इसको, भागने मत दो। अच्छा,
मिस्त्री जी नमस्कार, कैसे हैं?
ਨਮਸਕਾਰ ਜੀ।
रस्सी ले रस्सी ले।
ਨਮਸਤੇ ਜੀ, ਨਮਸਤੇ। ਆਟ ਦਿਆ।
हाँ जी, बैठो।
ये छोटा का बड़का हो गया है। ਕੋਈ ਗੱਲ ਨਹੀਂ,
हाँ, पता है मेरे को, वहीं से करनी मैंने।
चल ठीक है।
ये आधा इंच का चाहिए एक टी।
ਲਓ ਜੀ, ਮੰਨ ਲਿਆ ਸਮਾਨ, ਚੱਲ ਪਏ ਹੁਣ ਬਾਬੇ ਦਾ ਨਾਮ ਲੈ ਕੇ ਘਰ ਨੂੰ ਵਾਪਸੀ।
ਆ ਜਾਓ ਜੀ।
ਪਕੜਾ ਦੋਗੇ ਸਰ ਆਪਾਂ ਜਰਾ ਮਾੜਾ ਚੱਕ? ਪਹੁੰਚ ਗਏ ਜੀ। ਆਸਮਾਨ ਵੀ ਤਾਂ ਕਰ ਲਾ, ਉਹ ਖੋਲ ਲੈਣਾ ਮੁੰਡੇ ਦਾ। ਉਹ ਥੱਲੇ ਤੇ ਖੋਲਣੀ ਗੱਠੀ ਜੀ, ਥੱਲੇ ਤੇ ਥੱਲੇ ਬਾਬੇ, ਇੱਥੇ ਤੇ ਉਹ ਖਿੱਚਣ ਵਾਲੀ ਉਹ ਹੈ। ਹਾਂ, ਇਹੀ ਦਿਮਾਗ ਹੁੰਦਾ ਜੀ ਵੀ ਗਾਹਾਂ ਕਿਸੇ ਨੂੰ ਪਰੇਸ਼ਾਨੀ ਨਹੀਂ ਦੇਣੀ ਆਪਾਂ ਨੇ।
ਲਓ ਜੀ।
ਇੱਥੇ ਤੈਨੂੰ ਵੱਢਣੀ ਪੈਣੀ ਹੈ, ਠੀਕ ਹੈ ਨਾ?
ਹੁਣ ਬਾ ਚਾਕੂ ਹੋਣਾ ਕੰਮ ਮੰਗਾਊ।
ਉਹ ਚਾਕੂ ਚੁੱਕੂ ਹੈ ਕੋਈ? चाकू से काटो ना यार, ब्लैक वाला तो मिला ही नहीं, उसके पास है ही नहीं था। हाँ, चल जाएगा फिर, वही तो काम है। अगर मैं नहीं लेकर आता तो मामे से कहाँ जा होना था उधर को लेने के लिए, आपका काम रुक जाता, फिर फिर गड़बड़ हो जाना था। ठीक है, खींच दिया काम। बस एक ही लाइन, दो लाइन लगा दी कि एक लगाया अभी? एक ही लगाया है ना?
अभी से भरते हुए डाल देंगे, फिर इसके बाद वो लगाएंगे।
हाँ, ये बात है, इधर डालना पड़ेगा सारा कुछ, अभी बंद करना पड़ेगा इसको।
नहीं डालेंगे तो डंगा देने का फायदा ही नहीं होगा।
हम्म कितनी कितनी दूरी पे डालते हो? दो फुट के ऊपर के एक फुट के आगे कि तीन फुट के आगे? अभी भी नीचे तक डाला नहीं है?
डाले।
कहाँ पे डाला था? एक बार डाल दिया इसके पहले कि दो बार डाल दिया?
दो बार डाले।
दो बार डाल दिया पहले, और फिर एक डेढ़ डेढ़ फुट के बाद में डालना पड़ेगा उसको।
ਲੈ ਬਾਈ।
ठीक है, चलो अच्छी बात है।
ਉਹਨਾਂ ਦੇ
देख लो, रस्सी वो वाली रस्सी चाहिए थी, देख लो एक बार चेक कर लो खोल कर इसको। और बीच में प्रेगा भी है इसमें, है ना? तीन आइटम मंगवाया था आपने।
ਪਰੇਗਾ।
ਪ੍ਰੇਗਾ ਕਹਿੰਦੇ ਉਹਨੂੰ, ਅਹ, ਉਹਨਾਂ ਨੂੰ ਮਿੱਖਾਂ ਨੂੰ।
ਅੱਛਾ। ਉਹਨਾਂ ਦੀਆਂ।
ਹਾਂ, ठीक है, सही है ना दोनों? चल, ये भी आपका बीस फुट लगा दिया। अभी आप अपना काम करो। हाँ, क्या देखदा? ਮਾਰ ਲਾ ਲੈਣ ਮੜੀ, ਦੇਖ ਲੈ।
ਨਹੀਂ, ਇਹਦੇ ਬਾਅਦ ਦੁਬਾਰਾ ਫੇਰ ਇਹਨਾਂ ਨੇ ਆਹੀ ਕੁਛ ਕਰਨਾ।
ਇਹੀ ਕੁਛ ਫੇਰ ਕਰ ਦੇਣਾ ਉੱਪਰ ਜਾ ਕੇ। ਫੁੱਟ ਡੇਢ ਫੁੱਟ ਪਰ ਦੋ ਦੋ ਕੁ ਗੇੜ, ਤਿੰਨ ਗੇੜ ਲਾਉਣ ਤੋਂ ਬਾਅਦ ਇਹਨਾਂ ਨੇ ਇੱਕ ਵਾਰ ਫੇਰ ਪਾ ਦੇਣੀ ਆ ਐਕਣਾ।
ਹੂੰ।
अभी हमारे इसमें दो रात आएगा, फिर उसके बाद में हमारा यहाँ से छूटेगा, फिर खसका देके फिर इधर हमारा दीवार सट के आएगा।
ਦੋ ਰਦਾ ਆਏਗਾ, ਫਿਰ ਡਾਲੋਗੇ। ਹੂੰ
ये जो हेलो, ये लेंटर,
हाँ, अच्छा, खसका देना है,
तो हमारा ना ये स्लिप बन जाएगा ये वाला।
हेलो, इसमें अब अगर इसमें सीधा लेंटर डाल दो।
स्लेब बन जाएगा, समझ गया बात आपकी।
नहीं, जो हमारा आएगा ना ऊपर वाली उसमें होगा, उसके ऊपर लेंटर इसी में आएगा,
ਉਹ ਉਹਦੇ ਵਿੱਚ ਸਿਰੇ 'ਤੇ ਜਾ ਕੇ ਲੈਂਟਰ ਪੈ ਜਾਣਾ, ਇਹਦਾ ਸਲੇਬ ਬਣ ਜਾਣੀ ਯਾਰ ਵਿਚਾਲੇ ਵਾਲੀ, ਸਮਝ ਗੱਲ।
ਉਹ ਵੀ ਸਿਰੇ ਪਰ ਪਹਿਲਾਂ ਲੈਂਟਰ ਬਣਾਉਣਾ
फिर ये पूरा सट के आएगा हमारे शरीर से दीवार के साथ में, फिर लेंटर डल जाएगा इसमें, फिर उधर हमारा नाला निकल जाएगा।
हाँ, फिर यहाँ से क्या करोगे अभी इस मिट्टी का?
मिट्टी का ये तो हम लोग बाद में करना,
ਮਕਾਨ ਦਾ, ਇਹਦੇ ਪਰ ਆਉਣਾ ਮਕਾਨ।
ਨਹੀਂ ਖੜ, ਨਹੀਂ, ਇਹਦੇ ਤੇ ਨਹੀਂ ਆਉਣਾ। ਇੱਥੇ ਤਾਂ ਹੁਣ ਜਿਹੜੀ ਅਗਲੀ ਮੰਨ ਲਾ ਇੱਕ ਇੱਥੇ ਤੱਕ ਰਦੇ ਆ ਗਏ, ਇੱਥੇ ਤੇ ਇਹਨਾਂ ਨੇ ਇੱਕ ਫੁੱਟ ਅੰਦਰ ਲੈ ਜਾਣਾ ਹੋਰ, ਫਿਰ ਕੰਧ ਚੱਕਣੀ ਉੱਪਰ ਨੂੰ।
फिर लेंटर आएगा हमारा।
ਨਹੀਂ, ਫਿਰ ਇਹ ਇਹਦੇ ਪਰ ਮਕਾਨ ਨਹੀਂ ਆਉਣਾ, ਇਹਦੇ ਪਿੱਛੇ ਹਟਮਾ ਹੋਊਗਾ। ਹੈ
ਇੱਕ ਕੰਧ ਇੱਥੇ ਹੋਣੀ ਆ ਬਾਬੇ, ਹੁਣ ਹਰ ਹਰ ਗੱਲ 'ਚ ਤੈਨੂੰ ਸਮਝਾਉਣੀ ਪੈਣੀ ਹੈ।
ਸਮਝਾਉਣੀ ਦੀ ਗੱਲ ਨਹੀਂ, ਜਿਹੜਾ ਆ ਪਾਣੀ ਹੈ ਇਹਦੇ ਵਿੱਚ ਨਿਕਲ ਕੇ ਫਿਰ ਨਿਕਲ।
ਇਹਦੇ ਪਰ ਵੀ ਚੜਾ ਦੇਣਾ ਇਹਨੇ ਲੈਂਟਰ ਲਿਆ ਕੇ। ਆਹ ਪਾਣੀ ਜੇ ਕੋਈ ਵਿੱਚ ਤੇ ਆਉਂਦਾ ਪਾਣੀ ਇੱਥੇ ਆ ਕੇ ਇੱਥੇ ਇੱਕ ਖਾਲੀ ਬਣਾ ਦੇਣੀ ਇਹਨਾਂ ਨੇੜੇ ਨੇੜੇ ਪਾਣੀ ਨਿਕਲਣ ਦੇ ਵਾਸਤੇ।
ਹੂੰ।
जब इसको इसको कितना अंदर लेकर जाओगे डंगे को अगले वाले
ये हमारा आ रहे हैं ना ठेकेदार जी, हाँ जी,
वो बताएंगे ना। ठीक है ठीक है। कितने टाइम में आएगा ठेकेदार आपका?
आ जाएंगे एक बजे।
दोपहर तक का ना? चल कोई नहीं, फिर उसी से मिलते हैं बाद में, उसी से पूछते हैं जो पूछना। ਚੱਲ ਚੱਕ ਮੋਟਰਸਾਈਕਲ ਚੱਲੀ ਯਾਰ ਆਪਾਂ ਉੱਪਰ ਨੂੰ ਹੁਣ। ਮਾਮੇ ਨੂੰ ਦੱਸ ਦਈਏ ਭਾਈ ਸਮਾਨ ਲਿਆਤਾ ਤੇਰਾ, ਹਨਾ।